ਸਭ ਤੋਂ ਪਹਿਲਾਂ ਤਾਂ ਧੂਰੀ ਦਾ ਤੇ ਸੰਗਰੂਰ ਦਾ electronic media, print media, social media, ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਪੁਰਾਣੇ ਸਾਥੀ ਬੈਠੇ ਨੇ, ਸਾਡੇ ਸੰਘਰਸ਼ ਦੇ ਦਿਨਾਂ ਦੇ ਵੀ ਸਾਥੀ ਹੋ ਤੇ ਬੜਾ ਕੁਝ ਤੁਹਾਡੇ ਕੈਮਰਿਆਂ ਰਾਹੀਂ ਅਸੀਂ ਕਿਹਾ, ਬੜਾ ਕੁਝ ਤੁਹਾਡੇ ਕੈਮਰਿਆਂ ਨੇ ਵਿਕਾਸ ਦੇ ਕੰਮ ਦਿਖਾਏ ਵੀ, ਗਰੰਟੀਆਂ ਪੂਰੀਆਂ ਹੁੰਦੀਆਂ ਦਿਖਾਈਆਂ ਵੀ, ਮੰਗਾਂ ਵੀ, ਲੋਕਾਂ ਦੇ ਮੰਗ ਪੱਤਰ ਵੀ ਦਿਖਾਏ। ਸੋ ਅੱਜ ਧੂਰੀ ਹਲਕੇ ਦੇ ਇੱਕ ਤਾਂ ਧੂਰੀ ਦੇ ਵਿੱਚ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲ੍ਹਿਆ, ਤੁਸੀਂ ਪਲੀਜ਼ ਉੱਥੇ ਜਾ ਕੇ ਆਇਓ। ਉਹਦਾ ਪਲੀਜ਼ ਉਹਦਾ ਕੱਲ੍ਹ ਨੂੰ ਵਰਕਿੰਗ ਡੇ ਹੈ, ਉੱਥੇ ਲੋਕਾਂ ਨਾਲ ਗੱਲਬਾਤ ਕਰਿਓ ਕਿ ਇੱਕੋ ਛੱਤ ਥੱਲੇ ਸਾਰਾ ਕੁਝ ਕੰਮ, 51 ਕਿਸਮ ਦੇ ਕੰਮ ਉੱਥੇ ਹੋ ਜਾਣਗੇ। ਇੱਕੋ ਰਿਸੈਪਸ਼ਨ ਤੋਂ ਤੁਹਾਨੂੰ ਪਰਚੀ ਮਿਲਣੀ ਹੈ, ਬਸ ਉੱਥੇ ਤੁਸੀਂ ਬਹਿ ਜਾਣਾ, ਆਪੇ ਸਾਰਾ ਕੁਝ ਕਰਕੇ ਤੁਹਾਨੂੰ ਦੇਣਗੇ। ਚਾਹੇ ਉਹ ਜਾਤੀ ਪ੍ਰਮਾਣ ਪੱਤਰ ਹੈ, ਚਾਹੇ ਉਹ ਕੋਈ ਪਾਸਪੋਰਟ ਦਾ ਕੰਮ ਹੈ, ਚਾਹੇ ਕੋਈ ਤੁਹਾਡਾ ਕੋਈ ਵਿਧਵਾ ਪੈਨਸ਼ਨ ਜਾਂ ਅੱਜ ਮੈਂ ਦੋ ਤਿੰਨ ਮਿਲਿਆ ਵੀ ਸੀਗਾ, ਦੋ ਤਿੰਨ ਜਿਹੜੇ ਬੰਦੇ ਉੱਥੇ ਆਏ ਸੀਗੇ। ਬੜਾ ਸ਼ਾਨਦਾਰ ਵੇਟਿੰਗ ਰੂਮ ਵੀ ਹੈ, ਮੀਟਿੰਗ ਰੂਮ ਵੀ ਹੈ, ਜਿੱਥੇ ਪ੍ਰੈਸ ਕਾਨਫਰੰਸ ਹੋ ਸਕਦੀ ਹੈ ਔਰ ਬਹੁਤ ਅੱਛਾ ਇੱਕ ਮਾਹੌਲ ਉੱਥੇ ਕ੍ਰੀਏਟ ਹੋਊਗਾ। ਉਸ ਤੋਂ ਬਾਅਦ ਘਨੌਰ ਵਿਖੇ ਮੈਂ ਅੱਜ ਆਇਆ, ਪੰਜ ਪਿੰਡਾਂ ਦੀਆਂ ਪੰਚਾਇਤਾਂ ਅਸੀਂ ਅੱਜ ਬੁਲਾਈਆਂ ਸੀ, ਜਿਹਦੇ 'ਚ ਚਾਂਗਲੀ, ਘਨੌਰ ਖੁਰਦ, ਘਨੌਰ ਕਲਾਂ, ਇਸ ਤੋਂ ਇਲਾਵਾ ਕਾਤਰੋਂ ਤੇ ਘਨੌਰੀ ਕਲਾਂ। ਤੇ ਬਹੁਤ ਸਾਰੇ ਪੈਸੇ ਪਹਿਲਾਂ ਵੀ ਇਹਨਾਂ ਪਿੰਡਾਂ ਨੂੰ ਆ ਚੁੱਕੇ ਨੇ ਔਰ ਸਰਪੰਚਾਂ ਨੇ ਅੱਜ ਦੱਸਿਆ ਵੀ ਹੈ, ਕੰਮ ਚੱਲ ਰਹੇ ਨੇ। ਹੋਰ ਵੀ ਉਹਨਾਂ ਦੀਆਂ ਮੰਗਾਂ ਸੀ, ਕਿਸੇ ਪਿੰਡ ਨੂੰ 40 ਲੱਖ ਦਾ ਚੈੱਕ, ਕਿਸੇ ਇੱਕ ਪਿੰਡ ਨੂੰ 56 ਲੱਖ 41 ਹਜ਼ਾਰ ਦਾ ਚੈੱਕ ਹੈ, ਇੱਕ ਪਿੰਡ ਨੂੰ 20 ਲੱਖ ਦਾ। ਹੁਣ ਉਹ ਸਟੇਟ ਦਾ ਹਿੱਸਾ ਹੈ, ਉਹ ਸੈਂਟਰ ਦੀ ਸਕੀਮ 'ਚ 23 ਲੱਖ ਦਾ ਉਹਨਾਂ ਨੂੰ ਸੈਂਟਰ ਵੱਲੋਂ ਆਊਗਾ, ਟੋਟਲ 43 ਲੱਖ ਹੈ। ਪਿੰਡਾਂ ਦੇ ਛੱਪੜ ਮੁੱਖ ਮੰਗਾਂ ਜਿਹੜੀਆਂ, ਛੱਪੜ ਤੇ ਪਿੰਡਾਂ ਨੂੰ ਜਾਂਦੀਆਂ ਸੜਕਾਂ ਤੇ ਸਟੇਡੀਅਮ, ਇਹ ਤਿੰਨ ਤਾਂ ਜੀ ਮੰਗਾਂ ਹਰ ਪਿੰਡ ਦੀਆਂ ਨੇ ਔਰ ਪੂਰੀਆਂ ਕਰਨੀਆਂ ਨੇ। ਤੇ ਨਾਲ ਨਾਲ ਲਾਇਬ੍ਰੇਰੀ ਦੀ ਮੰਗ ਹੈ, ਕਿਤੇ ਕਿਤੇ ਜਿਹੜਾ ਉਹ ਪਿੰਡ ਦੀਆਂ ਗਲੀਆਂ ਨਾਲੀਆਂ ਵਾਸਤੇ ਵੀ ਲੋਕਾਂ ਨੇ ਪੈਸੇ ਮੰਗੇ ਆ। ਸੋ ਜੇ ਮੈਂ ਨਹੀਂ ਦੇਖਦਾ ਕਿ ਜਿਹੜਾ ਸਰਪੰਚ ਕਿਹੜੀ ਪਾਰਟੀ ਦਾ ਜਾਂ ਕਿੱਦੋਂ ਹੈ ਜਾਂ ਪਿੰਡ 'ਚੋਂ ਕਿੰਨੀਆਂ ਵੋਟਾਂ ਪਈਆਂ ਜੇ ਉਹ, ਮੈਂ ਦੇਖਦਾ ਕਿ ਪ੍ਰੋਜੈਕਟ ਕੀ ਹੈ। ਪ੍ਰੋਜੈਕਟ ਵਧੀਆ ਹੋਊ ਤਾਂ ਅਸੀਂ ਜਿਹੜਾ ਖਜ਼ਾਨੇ ਦਾ ਮੂੰਹ ਜਿਹੜਾ ਉਹ ਪਿੰਡਾਂ ਦੇ ਲੋਕਾਂ ਵੱਲ, ਸ਼ਹਿਰਾਂ ਦੇ ਲੋਕਾਂ ਵੱਲ, ਕਸਬਿਆਂ ਦੇ ਲੋਕਾਂ ਵੱਲ ਪਹਿਲਾਂ ਹੀ ਖੁੱਲ੍ਹਿਆ ਹੋਇਆ। ਤੇ ਇਹਦੇ ਵਿੱਚ ਤੁਹਾਨੂੰ ਮੈਂ ਡਿਟੇਲ ਸਾਰੀ ਦੱਸ ਦੂੰਗਾ, ਮੈਂ ਇਕੱਲਾ ਇਕੱਲਾ ਤੁਹਾਨੂੰ ਲਿਖ ਕੇ ਸਾਰਾ ਪਤਾ ਲੱਗ ਜੂਗਾ ਕਿਹੜੇ ਕਿਹੜੇ ਪਿੰਡ ਨੂੰ ਕਿਹੜੇ ਕਿਹੜੇ ਕਿੰਨੇ ਕਿੰਨੇ ਪੈਸੇ ਗਏ ਨੇ। ਇਹ 'ਚ ਘਨੌਰੀ, ਘਨੌਰ ਕਲਾਂ, ਘਨੌਰੀ ਕਲਾਂ, ਘਨੌਰ ਖੁਰਦ, ਕਾਤਰੋਂ, ਚਾਂਗਲੀ, ਇਹਨਾਂ ਦੇ ਸਾਰੇ ਜਿਹੜੇ ਪਿੰਡਾਂ ਦੇ ਪੈਸਿਆਂ ਦੀ ਗੱਲ ਹੈ, ਮੈਂ ਕੋਈ ਜ਼ਿਆਦਾ ਡਿਟੇਲ ਨਹੀਂ ਜਾਣਾ ਚਾਹੁੰਦਾ। ਬਾਕੀ ਅੱਜ ਮੈਂ ਨੰਗਲ ਗਿਆ ਸੀ, ਮੈਂ ਨੰਗਲ ਤੋਂ ਆਇਆ। ਅੱਜ 21 ਮਈ ਹੈ। ਅੱਜ ਦੇ ਦਿਨ ਤੋਂ ਲੈ ਕੇ ਅਗਲੀ 21 ਮਈ ਤੱਕ ਪਾਣੀ ਦਾ ਜਿਹੜਾ ਉਹ ਕੋਟਾ ਵੰਡਿਆ ਜਾਂਦਾ। ਸੋ ਅੱਜ ਅਸੀਂ ਪੰਜਾਬ ਵੱਲੋਂ ਜਿਹੜਾ ਹਰਿਆਣੇ ਨੂੰ, ਰਾਜਸਥਾਨ ਨੂੰ ਕੋਟਾ ਨਿਰਧਾਰਤ ਹੈ, ਅੱਜ 1 ਵਜੇ ਤੋਂ ਅਸੀਂ ਛੱਡਣਾ ਸ਼ੁਰੂ ਕਰਤਾ। ਇੱਕ ਘੰਟੇ 'ਚ 100 ਕਿਊਸਿਕ ਛੱਡਦੇ, ਅਗਲੇ ਘੰਟੇ ਫਿਰ 100 ਕਿਊਸਿਕ ਹੋਰ, ਤਾਂ ਫਿਰ ਜਿੰਨਾ ਉਹਨਾਂ ਦਾ ਹਿੱਸਾ ਬਣੂਗਾ, ਜਿੰਨਾ ਕੁ ਉਹਨਾਂ ਦੀਆਂ ਨਹਿਰਾਂ, ਇੱਕਦਮ ਨਹੀਂ ਛੱਡਿਆ ਜਾਂਦਾ ਪਾਣੀ, ਅਤੇ ਜਿੰਨਾ ਕੁ ਨਹਿਰਾਂ ਉਹਨਾਂ ਦੀਆਂ ਝੱਲਦੀਆਂ ਨੇ ਉਸ ਹਿਸਾਬ ਨਾਲ ਫਿਰ ਉਹਨੂੰ ਪਾਣੀ ਮਿਲ ਜੂਗਾ। ਇਹੀ ਗੱਲ ਮੈਂ 1 ਤਰੀਕ ਤੋਂ ਕਹਿੰਦਾ ਆ ਰਿਹਾ ਕਿ 21 ਤਰੀਕ ਨੂੰ ਤੁਹਾਨੂੰ ਵੈਸੇ ਹੀ ਪਾਣੀ ਮਿਲ ਜਾਣਾ ਜਿਹੜਾ ਨਾਰਮਲ ਕੋਟਾ ਤੁਹਾਡਾ ਬਣਦਾ ਨਿਰਧਾਰਤ। ਹਾਲਾਂਕਿ ਉਹ ਵੀ ਬਹੁਤ ਚਿਰ ਪਹਿਲਾਂ ਨਿਰਧਾਰਤ ਹੋਇਆ ਹੋਇਆ, ਜਦੋਂ ਬਹੁਤ ਜ਼ਿਆਦਾ ਪਾਣੀ ਸੀ। ਅਸੀਂ ਮੰਗ ਕਰਦੇ ਹਾਂ ਕਿ ਹੁਣ ਪਾਣੀ ਨੂੰ ਮਾਪ ਕੇ ਹੁਣ ਜਿਹੜਾ ਭਾਖੜਾ 'ਚ ਜਾਂ ਪੌਂਗ 'ਚ ਜਾਂ ਰਣਜੀਤ ਸਾਗਰ ਡੈਮ 'ਚ ਕਿੰਨਾ ਪਾਣੀ ਆ, ਹੁਣ ਦੇ ਮੁਤਾਬਕ ਤੁਸੀਂ ਡਿਸਟ੍ਰੀਬਿਊਸ਼ਨ ਕਰੋ, ਹੁਣ ਦੇ ਮੁਤਾਬਕ ਵੰਡ ਕਰੋ, ਧੱਕਾ ਨਾ ਕਰੋ ਸਾਡੇ ਨਾਲ। ਹਰਿਆਣੇ ਨੇ ਵਾਧੂ ਪਾਣੀ ਮੰਗਿਆ, ਅਸੀਂ ਨਹੀਂ ਦਿੱਤਾ, ਸਾਡੇ ਕੋਲ ਹੈ ਹੀ ਨਹੀਂ, ਕਿਉਂਕਿ ਅਸੀਂ ਵਰਤਣ ਲੱਗ ਗਏ ਪਾਣੀ ਨੂੰ। 700 ਕਿਲੋਮੀਟਰ ਪਾਈਪਲਾਈਨ ਪੈ ਚੁੱਕੀ ਹੈ ਪੰਜਾਬ 'ਚ। ਤੁਹਾਡੇ ਬਹੁਤ ਸਾਰੇ ਦੋਸਤ ਮਿੱਤਰ ਪੂਰੇ ਪੰਜਾਬ 'ਚ ਹੋਣਗੇ, ਕੋਈ ਪਾਈਪ ਫੈਕਟਰੀ ਹੋਵੇ ਪੰਜਾਬ 'ਚ ਜਿਹਦੇ ਕੋਲ ਪਾਈਪ ਪਏ ਹੋਣ, ਸਾਨੂੰ ਪਲੀਜ਼ ਐਡਰੈਸ ਦੇ ਦਿਓ। ਕਿਸੇ ਪਾਈਪ ਫੈਕਟਰੀ ਕੋਲੇ ਪਾਈਪ ਨਹੀਂ ਹੈਗੇ ਜੀ ਇਸ ਵਕਤ, ਆਰਡਰ ਤੇ ਵੇਟਿੰਗ ਲਿਸਟ ਚੱਲ ਰਹੇ ਹਨ। ਸੋ ਪਾਣੀ, ਨਹਿਰੀ ਪਾਣੀ ਨੂੰ ਅਸੀਂ ਵਰਤਣ ਲੱਗ ਗਏ, ਉਹ ਪੁਰਾਣੀਆਂ ਆਦਤਾਂ 'ਤੇ ਖੜ੍ਹੇ ਰਹੇ ਕਿ ਸਾਨੂੰ ਐਂ ਮਿਲ ਜਾਂਦਾ ਹੁੰਦਾ, ਉਹ ਨਹੀਂ ਮਿਲਿਆ ਇਸ ਵਾਰ। ਅਸੀਂ 95% ਦੇ ਨੇੜੇ ਤੇੜੇ ਅਸੀਂ ਯੂਜ਼ ਕਰ ਲਿਆ ਅੱਜ ਤੱਕ ਭਾਖੜਾ ਦਾ। ਪਹਿਲਾਂ ਕਦੇ 76 75 ਤੋਂ ਵਧਿਆ ਨਹੀਂ ਸੀ ਪੰਜਾਬ। ਅਤੇ ਕੋਰਟ ਦੇ ਵਿੱਚ ਵੀ ਅਸੀਂ ਲੜ ਰਹੇ ਹਾਂ। ਕੋਰਟ 'ਚ ਅਸੀਂ ਕਿਹਾ ਵੀ ਅਸੀਂ ਤਾਂ ਆਪਣਾ ਹਿੱਸਾ ਵਰਤ ਰਹੇ ਹਾਂ, ਇਹ ਆਪਣਾ ਹਿੱਸਾ ਵਰਤ ਕੇ ਵੀ ਸਾਥੋਂ 1,42,000 ਤੋਂ ਵੱਧ ਕਿਊਸਿਕ ਜਿਹੜਾ ਪਾਣੀ ਉਹ ਵੱਧ ਵਰਤ ਚੁੱਕੇ ਨੇ ਆਪਦੇ ਕੋਟੇ ਤੋਂ। ਅਸੀਂ ਹਿਊਮਨਟੇਰੀਅਨ ਗਰਾਊਂਡ 'ਤੇ, ਮਾਨਵਤਾ ਦੇ ਆਧਾਰ 'ਤੇ ਅਸੀਂ ਉਹਨਾਂ ਨੂੰ 4000 ਮਤਲਬ ਕਿਊਸਿਕ ਜਿਹੜਾ ਪੀਣ ਵਾਸਤੇ ਉਹਨਾਂ ਨੂੰ ਮੰਗਿਆ ਸੀ, ਅਸੀਂ ਦੇ ਰਹੇ ਸੀ। ਪਰ ਜੇ BBMB ਦਾ ਜਿਹੜਾ ਐਗਰੀਮੈਂਟ ਦੇਖੀਏ, ਉਹ 'ਚ ਕੋਈ ਮਾਨਵਤਾ ਦੀ ਕਲੌਜ਼ ਨਹੀਂ ਹੈਗੀ ਕਿ ਜੇ ਮਾਨਵਤਾ ਦੇ ਆਧਾਰ 'ਤੇ ਦਿਓ। ਪਰ ਕੋਈ ਨਹੀਂ, ਅਸੀਂ ਤਾਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਅਸੀਂ ਤਾਂ ਦੁਸ਼ਮਣਾਂ ਨੂੰ ਵੀ ਲੜਾਈ 'ਚ ਪਾਣੀ ਪਿਆਉਂਦੇ ਰਹੇ ਹਾਂ। ਸੋ ਸਾਡਾ ਦੁਸ਼ਮਣ ਥੋੜ੍ਹੀ ਹਰਿਆਣਾ, ਸਾਡਾ ਦੇਸ਼ ਵਾਸੀ ਹੋਈ ਹਾਂ। ਪਰ ਇਹ ਰਾਜਨੀਤੀ ਜਿਸ ਤਰੀਕੇ ਨਾਲ ਕਰ ਰਹੇ ਸੀ, ਜਿਸ ਧੱਕੇ ਨਾਲ ਬਾਂਹ ਮਰੋੜ ਕੇ ਸਾਤੋਂ ਪਾਣੀ ਮੰਗ ਰਹੇ ਸੀ, ਉਹ ਤਰੀਕਾ ਚੱਲਣਾ ਨਹੀਂ। ਅੱਜ ਵੀ ਮੈਂ ਇਹੀ ਕਹਿ ਕੇ ਆਇਆ, ਤੁਹਾਡੇ ਸਾਹਮਣੇ ਵੀ ਇਹੀ ਕਹਿਣਾ ਕਿ ਹਰਿਆਣੇ ਨੂੰ ਹੁਣ ਆਪਣਾ ਪਾਣੀ ਇੱਕ ਸਾਲ ਵਾਸਤੇ ਸੰਯਮ ਨਾਲ ਵਰਤਣਾ ਚਾਹੀਦਾ। ਅਗਲੀ ਵਾਰ ਵੀ ਨਾ ਉਮੀਦ ਕਰਿਓ ਸਾਡੇ ਤੋਂ ਕਿ ਤੁਸੀਂ ਮਾਰਚ 'ਚ ਆਪਣਾ ਖਤਮ ਕਰਕੇ ਅਪ੍ਰੈਲ ਮਈ 'ਚ ਕਹਿ ਦਿਓ ਸਾਨੂੰ ਵਾਧੂ ਦਿਓ।
ਨਹੀਂ ਹੈਗਾ ਸਾਡੇ ਕੋਲੇ ਵਾਧੂ ਪਾਣੀ, ਅਸੀਂ ਆਪਣਾ ਪਾਣੀ ਆਪ ਵਰਤਣ ਲੱਗ ਗਏ। ਪਹਿਲਾਂ ਤਾਂ ਚੱਲ ਜਾਂਦੀਆਂ ਸੀ ਲਾਪਰਵਾਹੀਆਂ, ਹੁਣ ਅਸੀਂ ਬੂੰਦ ਬੂੰਦ ਦਾ ਹਿਸਾਬ ਲੈ ਰਹੇ ਹਾਂ। ਸੋ ਇਸ ਕਰਕੇ ਅੱਜ 21 ਮਈ ਹੈ, ਅਸੀਂ ਪਾਣੀ ਦੀ ਆਪ ਨੱਕੇ ਤੇ ਜਾ ਜਾ ਕੇ ਰਾਖੀ ਕੀਤੀ ਹੈ ਔਰ ਪੰਜਾਬ ਦੇ ਪਾਣੀ ਵਾਸਤੇ ਇੱਕ ਇੱਕ ਬੂੰਦ ਵਾਸਤੇ ਲੜਾਈ ਲੜਦੇ ਹਾਂ।
ਮਾਨ ਸਾਹਿਬ, ਰਿਪੇਰੀਅਨ ਲਾਅ ਦੇ ਅੰਡਰ ਲੱਗਦਾ ਵੀ ਬੀਬੀਐਮਬੀ ਨੂੰ ਲਿਆਂਦਾ ਜਾ ਸਕਦਾ ਹੈ, ਕਿਉਂਕਿ ਸਾਊਥ ਦੇ ਵਿੱਚ ਵੀ ਉਹਨੂੰ ਲਾਗੂ ਕੀਤਾ ਜਾਂਦਾ ਹੈ, ਪਰ ਬੀਬੀਐਮਬੀ ਤੇ ਨਹੀਂ ਲਾਗੂ ਹੁੰਦਾ, ਕਿਉਂਕਿ ਰਿਪੇਰੀਅਨ ਲਾਅ ਦੇ ਅੰਡਰ ਵੀ ਜਿਹੜੇ ਸੂਬੇ ਹੜ੍ਹਾਂ ਦੀ ਮਾਰ ਝੱਲਦੇ ਨੇ, ਪਾਣੀਆਂ ਦੇ ਹੱਕ।
ਪਹਿਲਾ ਹੱਕ ਤਾਂ ਪੰਜਾਬ ਦਾ ਨਾ। ਈਵਨ ਹਰਿਆਣਾ ਤੇ ਰਾਜਸਥਾਨ ਕੋਰਪੇਰੀਅਨ ਵੀ ਕਿਵੇਂ ਬਣਾ ਲਏ ਇਹਨਾਂ ਨੇ, ਜਦ ਕਿ ਉਹ ਕਿਸੇ ਵੀ ਦਰਿਆ ਨਾਲ ਉਹਨਾਂ ਦਾ ਇੱਕ ਇੰਚ ਵੀ ਜ਼ਮੀਨ ਨਹੀਂ ਲੱਗਦੀ, ਨਾ ਸਤਲੁਜ ਨਾਲ, ਨਾ ਰਾਵੀ ਨਾਲ, ਨਾ ਬਿਆਸ ਨਾਲ। ਹਿੱਸਾ ਉਹ ਰਾਵੀ ਚੋਂ ਵੀ ਮੰਗਦੇ ਆ, ਹਿੱਸਾ ਉਹ ਬਿਆਸ ਚੋਂ ਵੀ ਮੰਗਦੇ ਆ। ਜੋ ਪਹਿਲਾਂ ਜਦੋਂ ਪੰਜਾਬ ਦਾ ਪੁਨਰਗਠਨ ਹੋਇਆ, ਉਦੋਂ ਜੋ ਬਣਦਾ ਸੀ ਉਹ ਤਾਂ ਜਮਨਾ 'ਚ ਵੀ ਬਣਦਾ ਸੀ ਪੰਜਾਬ ਦਾ। ਜਦੋਂ ਜਿਹੜਾ ਮਹਾ ਪੰਜਾਬ ਕਹਿ ਲਓ, ਜਦੋਂ ਉਦੋਂ ਪੰਜਾਬ ਸੀ ਤਾਂ ਪੰਜਾਬ ਦਾ ਹਿੱਸਾ ਜਿਹੜਾ ਸੀ ਯਮੁਨਾ ਦੇ ਪਾਣੀ ਸੀ। ਜਦੋਂ ਹਰਿਆਣਾ ਅਲੱਗ ਹੋ ਗਿਆ, ਹਰਿਆਣਾ ਯਮੁਨਾ ਨਾਲ ਤੋਂ ਪਾਣੀ ਲੈਂਦਾ ਹਜੇ ਵੀ, ਪਰ ਪੰਜਾਬ ਦਾ ਕੱਢਤਾ, ਸਗੋਂ ਪੰਜਾਬ ਤੋਂ ਮੰਗਣ ਲੱਗ ਗਏ। ਤੇ ਜਦੋਂ ਹੈ ਹੀ ਇਕੱਠੇ ਸੀ ਦੋ ਭਾਈ, ਜੇ ਕੋਈ ਸਾਂਝੀ ਚੀਜ਼ ਹੈ ਦੋ ਦੋ ਹਿੱਸਿਆਂ 'ਚ ਵੰਡੀ ਜਾਊਗੀ, ਤੇ ਉਹ ਤਾਂ ਉਹਨਾਂ ਨੇ ਰੱਖ ਲਿਆ ਯਮੁਨਾ ਵਾਲਾ ਤਾਂ, ਪਰ ਨਾਲ ਦੀ ਨਾਲ ਸਾਨੂੰ SYL ਮੰਗਣ ਲੱਗ ਗਏ, ਨਾਲ ਦੀ ਨਾਲ ਹੁਣ ਭਾਖੜਾ ਤੋਂ ਕਹਿੰਦੇ ਵੱਧ ਪਾਣੀ ਦਿਓ, ਔਰ ਧੱਕਾ ਕਰਨ ਲੱਗ ਗਏ। ਸਵੇਰੇ 6 ਵਜੇ ਚੇਅਰਮੈਨ ਉੱਠ ਕੇ ਆ ਜਾਂਦਾ ਸੀ, ਮੈਂ ਗੇਟ ਖੋਲੂੰਗਾ। ਐਂ ਕਿਵੇਂ ਐਂ ਗੇਟ ਖੋਲ੍ਹਦੇ, ਬੱਚਿਆਂ ਵਾਲੀ ਗੱਲ ਹੈ। ਸੋ ਇਸ ਕਰਕੇ ਪਾਣੀ ਵਾਸਤੇ ਜੋ, ਕਿਉਂਕਿ ਸਾਡੀ ਲਾਈਫ ਲਾਈਨ ਹੈ ਪੰਜਾਬ ਦੀ, ਜਾਂ ਤਾਂ ਹੋਵੇ ਨਾ ਅਸੀਂ ਪਾਣੀ ਕਿਤੇ ਇੱਧਰ ਉੱਧਰ ਗਲਤ ਇਸਤੇਮਾਲ ਕਰ ਰਹੇ, ਸਾਡੇ ਕੋਲੇ ਆਪਦੇ ਪਾਈਪ ਪਾ ਰਹੇ ਹਾਂ, ਕੱਸੀਆਂ ਚਲਾ ਰਹੇ ਹਾਂ, ਰਜਬਾਹੇ ਪੁਰਾਣੇ ਬੰਦ ਪਏ ਸੂਏ ਸਾਰੇ ਚਲਾ ਰਹੇ ਹਾਂ। ਨਹਿਰੀ ਪਾਣੀ ਅਸੀਂ ਵਰਤ, ਥੱਲੇ ਵਾਲਾ ਪਾਣੀ ਸਾਡਾ ਵਰਤਣ ਦਾ ਕੀ ਮਤਲਬ ਫੁੱਟਾਂ 'ਚ ਵੀ 600 ਫੁੱਟ 'ਤੇ ਜਾ ਜਾ ਵੜਿਆ ਜੀ। ਸੋ ਇਸ ਕਰਕੇ ਸਾਡੇ ਕੋਲੇ ਫਾਲਤੂ ਪਾਣੀ ਹੈ ਨਹੀਂ। ਹਾਂ, ਜਿਹੜਾ ਇਹਨਾਂ ਦਾ ਹਿੱਸਾ ਬਣਦਾ ਉਹ ਦੇ ਜਾਣਗੇ।
ਕੇਂਦਰ ਸਰਕਾਰ ਨੇ ਪੈਸੇ ਘਟਾ ਦਿੱਤੇ ਜਿਹੜਾ ਕਰਜ਼ਾ ਦਿੰਦੀ ਸੀ। ਕੇਂਦਰ ਸਰਕਾਰ ਵੱਲੋਂ ਜਿਹੜਾ ਕਰਜ਼ਾ ਦਿੰਦੀ ਸੀ ਪੰਜਾਬ ਸਰਕਾਰ ਨੂੰ, ਉਹਦੀ ਰਾਸ਼ੀ ਘਟਾ ਦਿੱਤੀ।
ਉਹ ਤਾਂ ਮੌਕਾ ਹੀ ਦੇਖਦੇ ਨੇ ਜੀ, ਪੰਜਾਬ ਨੂੰ ਕਿਹੜੇ ਪਾਸੇ ਮਾਰ ਮਾਰੀ ਹੈ। ਜੰਗ ਹੈ ਉਹ ਸਾਡੇ ਗਲ ਪੈਂਦੀ ਹੈ, ਠੀਕ ਹੈ ਜੀ। ਸਾਰੀ ਸਾਰੀ ਜਿਹੜੀ ਜੰਗ ਲੜੀ ਗਈ ਹੈ, ਕਿੱਥੇ ਲੜੀ ਗਈ ਹੈ? ਫਾਜ਼ਿਲਕਾ ਤੋਂ ਪਠਾਨਕੋਟ ਤੱਕ ਜਿੰਨੇ ਡਰੋਨ ਆਏ, ਜਿੰਨੀਆਂ ਮਿਜ਼ਾਈਲਾਂ ਆਈਆਂ ਸਾਡੇ ਕੋਲੇ, ਠੀਕ ਹੈ ਜੀ। ਪਾਣੀ ਵਾਲੀ ਜੰਗ ਹੈ ਉਹ ਸਾਨੂੰ ਲਾ ਰੱਖੀ ਹੈ। ਮੈਨੂੰ ਸਮਝ ਨਹੀਂ ਆਉਂਦੀ ਸੀ ਪੁਲਿਸ ਨੂੰ ਮੈਂ ਬਾਰਡਰ ਤੇ ਲਾਵਾਂ ਜਾਂ ਡੈਮਾਂ ਤੇ ਲਾਵਾਂ। ਹਾਂਜੀ, ਇੱਧਰ ਕਿਸਾਨਾਂ ਵਾਲਾ ਜਿਹੜਾ ਉਹਦੇ 'ਚ ਇਹਨਾਂ ਨੇ ਬਾਰਡਰ ਬੰਦ ਕਰੀ ਰੱਖੇ ਹੈ, ਠੀਕ ਹੈ ਨਾ। ਸੋ ਭ੍ਰਿਸ਼ਟਾਚਾਰ ਵਿਰੁੱਧ ਤੇ ਨਸ਼ਿਆਂ ਵਿਰੁੱਧ ਜੰਗ ਹੈ, ਉਹ ਅਸੀਂ ਲੜ ਰਹੇ ਹਾਂ। ਹੁਣ ਮਤਲਬ ਕਿ ਕਿਸੇ ਪਾਸੇ ਤੋਂ ਸਾਨੂੰ ਠੰਡੀ ਹਵਾ ਦਾ ਬੁੱਲਾ ਆਉਣ ਦਿਓ। RDF ਦਾ ਸਾਡਾ ਪੈਸਾ ਰੋਕੀ ਬੈਠੇ ਹੈ। ਚੌਲ ਵੀ ਚਾਹੀਦੇ ਸਾਤੋਂ PDF ਵਾਸਤੇ, ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਵਾਸਤੇ, ਜਿਹੜਾ PDS ਵਾਸਤੇ ਚੌਲ ਚਾਹੀਦੇ ਆ, ਕਣਕ ਵੀ ਚਾਹੀਦੀ ਹੈ, ਸਰ੍ਹੋਂ ਚਾਹੀਦੀ ਹੈ, ਦਾਲਾਂ ਚਾਹੀਦੀਆਂ, ਬਾਜਰਾ ਚਾਹੀਦਾ, ਮੱਕੀ ਚਾਹੀਦੀ ਹੈ, ਪਰ ਪਾਣੀ ਨਾ, ਪਾਣੀ ਨਹੀਂ ਦੇਣਾ। ਫਿਰ ਗਮਲਿਆਂ 'ਚ ਉਗਾਈਏ ਦੱਸੋ ਕਣਕਾਂ ਕਿੱਥੇ? ਅਸੀਂ ਅੱਜ ਵੀ 40% ਫੂਡ ਬਾਲ ਦਾ ਦਿੰਦੇ ਹਾਂ ਜੀ। ਫੂਡ ਬਾਲ ਦਾ 40% ਪੰਜਾਬ ਹਿੱਸਾ ਪਾਉਂਦਾ। ਸਾਨੂੰ ਪਾਣੀ ਸਪੈਸ਼ਲ ਪੈਕੇਜ ਤਾਂ ਕੀ ਦੇਣਾ ਸੀ, ਸਾਡੇ ਤਾਂ ਸਗੋਂ ਜਿਹੜੇ ਹੈਗੇ ਸੀ ਉਹ ਵੀ ਘਟਾਈ ਜਾਂਦੇ ਆ।
ਮੁੰਡਾ ਸ਼ਹੀਦ ਹੋਇਆ, ਉਹ ਪਰਿਵਾਰ।
ਕਰ ਰਿਹਾ, ਕਿਉਂ ਸ਼ਹੀਦਾਂ ਦਾ ਦੇਣਾ ਪੈਂਦਾ ਪਹਿਲਾਂ ਵੀ
ਤੇ ਉਹ ਆਰਮੀ ਨਾਲ ਸੰਬੰਧਿਤ ਹੈ ਜੀ। ਆਰਮੀ ਕਹਿੰਦੇ ਵੀ ਕੋਰਟ ਮਾਰਸ਼ਲ ਵਗੈਰਾ ਕੋਈ ਚੱਲ ਰਿਹਾ, ਆਰਮੀ ਦਾ ਕੋਈ ਫੈਸਲਾ ਨਹੀਂ ਹੈ। ਆਰਮੀ ਨਾਲ ਅਸੀਂ ਗੱਲ ਕੀਤੀ ਹੈ ਵੀ ਸਾਨੂੰ ਦੱਸੋ ਜੀ ਕੀ ਹੈਗਾ ਕੇਸ ਹੈ। ਅਸੀਂ ਸ਼ਹੀਦਾਂ ਦਾ ਸਨਮਾਨ ਕਰਨ 'ਚ ਅਸੀਂ ਤਾਂ ਸਭ ਤੋਂ ਅੱਗੇ ਹਾਂ, ਕਰੋੜ ਰੁਪਈਆ ਅਸੀਂ ਤਾਂ ਅਨਾਉਂਸ ਕੀਤਾ ਹੋਇਆ, ਮੈਂ ਆਪ ਜਾਂਦਾ ਰਿਹਾ ਘਰੇ। ਆਰਮੀ ਵੱਲੋਂ ਜਦੋਂ ਹੀ ਕੋਈ ਫੈਸਲਾ ਆ ਜਾਊਗਾ ਅਸੀਂ ਉਹਨੂੰ ਪੂਰਾ।
ਸਰ, ਯੁੱਧ ਨਸ਼ਾ ਦੇ ਵਿਰੁੱਧ ਮੁਹਿੰਮ ਨੂੰ ਕਿਸ ਤਰੀਕੇ ਨਾਲ ਦੇਖਦੇ?
ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਜੀ। ਹੁਣ ਤਾਂ ਲੋਕ ਲਹਿਰ ਬਣ ਗਈ, ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟਾਂ ਹੋ ਰਹੀਆਂ ਨੇ ਔਰ ਬਹੁਤ ਸਾਰੀਆਂ NGOs, ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਵੀ ਨਾਲ ਜੁੜ ਗਈਆਂ, ਪੰਚਾਇਤਾਂ ਮਤੇ ਪਾ ਰਹੀਆਂ ਨੇ ਔਰ ਹਰ ਰੋਜ਼ ਬੜੇ ਬੜੇ ਤਸਕਰ ਜਿਹੜੇ ਨੇ ਉਹ ਫੜੇ ਵੀ ਜਾ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਨਜਾਇਜ਼ ਪ੍ਰਾਪਰਟੀ ਉਹਨਾਂ ਨੇ ਬਣਾਈਆਂ ਸੀ ਉਹ ਢਾਈਆਂ ਵੀ ਜਾ ਰਹੀਆਂ ਨੇ। ਤੇ ਨਾਲ ਨਾਲ ਤੁਸੀਂ ਦੇਖਿਆ ਹੋਊਗਾ ਕਿ 85 ਕਿਲੋ ਹੈਰੋਇਨ ਫੜੀ ਸੀ 4-5 ਦਿਨ ਪਹਿਲਾਂ ਇੱਥੋਂ ਤਰਨ ਤਾਰਨ, 85 ਕਿਲੋ ਕਿੱਥੇ ਗ੍ਰਾਮਾਂ 'ਚ ਘਰ ਬਰਬਾਦ ਕਰ ਦਿੰਦੀ ਹੈ, ਗ੍ਰਾਮਾਂ 'ਚ ਕਿਲੋ 85 ਕਿਲੋ, 7 ਕਿਲੋ ਕੱਲ੍ਹ ਫੜੀ, ਹਵਾਲਾ ਮਨੀ ਵੀ ਫੜੀ ਜਾ ਰਹੀ ਹੈ। ਸੋ ਬਹੁਤ ਠੱਲ ਪੈ ਗਈ, ਲੋਕ ਵੀ ਕਹਿ ਰਹੇ ਨੇ ਕਿ ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ ਔਰ ਬਹੁਤ ਸਾਰੇ ਬੱਚੇ ਜਿਹੜੇ ਨੇ ਜਿਹੜੇ ਇਸ ਬੁਰੀ ਸੰਗਤ ਦਾ ਸ਼ਿਕਾਰ ਹੋ ਗਏ, ਅਸੀਂ ਉਹਨਾਂ ਨੂੰ ਮਰੀਜ਼ ਸਮਝਦੇ ਹਾਂ, ਉਹਨਾਂ ਨੂੰ ਅਸੀਂ ਕੋਈ ਤਸਕਰ ਨਹੀਂ ਸਮਝਦੇ, ਉਹਨਾਂ ਨੂੰ ਰੀਹੈਬ ਸੈਂਟਰਾਂ 'ਚ, ਆਊਟ ਸੈਂਟਰਾਂ 'ਚ ਇਲਾਜ ਕਰਾਉਣਾ।
ਮਾਨ ਸਾਹਿਬ, ਝੋਨੇ ਦੀ ਲਵਾਈ ਸ਼ੁਰੂ ਹੋ ਗਈ ਜੀ, ਬਿਜਲੀ ਦੀ ਪੂਰਤੀ ਕਿਵੇਂ ਹੋਊਗੀ ਘਰਾਂ ਦੀ ਤੇ ਖੇਤਾਂ ਦੀ ਬਿਜਲੀ?
ਜਿੱਦੇ ਜਿੱਦੇ ਕੱਟ ਲੱਗ ਗਿਆ ਉਹਦੇ ਗੱਲ ਕਰੇ ਨਾ, ਸਵਾਲ ਪਹਿਲੀ ਕਿਉਂ ਹੋਈ ਨੇ, ਕਿਵੇਂ ਹੋਊਗੀ, ਕਿਵੇਂ ਹੋਊਗੀ? ਤਾਰਾਂ ਥਰੂ ਹੋਊਗੀ, ਟਰਾਂਸਫਾਰਮਰ 'ਚ ਆਊਗੀ ਪਹਿਲਾਂ ਬਿਜਲੀ, ਉੱਤੋਂ ਫਿਰ ਐਂ ਹੋਊ।
ਹਰ ਸਾਲ ਦਿੱਕਤ ਆਉਂਦੀ ਹੈ। ਕੀ ਨਹੀਂ ਪ੍ਰਬੰਧ ਵੀ ਹਰ ਸਾਲ
ਉਹੀ ਪ੍ਰਬੰਧ ਹੋ ਗਿਆ, ਪਹਿਲਾਂ ਗ੍ਰਿਡ 'ਚ ਆਊਗੀ ਜੀ, ਫਿਰ ਉਹ ਫਿਰ ਟਰਾਂਸਫਾਰਮਰ 'ਚ ਆ ਜੂਗੀ, ਫਿਰ ਉਹ ਅੱਗੇ ਮੋਟਰ ਵਾਲਾ ਜਾਊ, ਜਦੋਂ ਹਰੇ ਰੰਗ ਦਾ ਬਟਨ ਦੱਬ ਦੋਗੇ ਬਿਜਲੀ ਚੱਲ ਪਊਗੀ। ਆਹ ਸਿਸਟਮ ਹੈ ਜੀ।
ਮਾਨ ਸਾਹਿਬ ਮੇਰਾ
ਪਹਿਲੇ ਹੀ ਪੁੱਛ ਜਾਂਦੇ ਹੋ। ਜਿੱਦੇ ਕੱਟ ਲੱਗ ਗਿਆ ਉਹਦੇ ਦੱਸਿਓ ਨਾ, ਸਾਰਾ ਪ੍ਰਬੰਧ ਕੀਤਾ ਹੋਇਆ, ਆਪਾਂ ਥਰਮਲ ਪਲਾਂਟ ਖਰੀਦ ਲਏ। ਹਾਂ, ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਜਿਹੜੇ ਪਿੰਡਾਂ 'ਚ ਕੱਸੀ ਦਾ ਪਾਣੀ ਪਹੁੰਚ ਗਿਆ ਨਹਿਰ ਦਾ, ਉਹਨਾਂ ਪਿੰਡਾਂ 'ਚ ਅਸੀਂ ਬਿਜਲੀ ਰਾਤ ਨੂੰ ਦੇਵਾਂਗੇ, ਕਿਉਂਕਿ ਨਾਲੇ ਮੋਟਰ ਚਲਾ ਲੈਂਦੇ ਆ, ਨਾਲੇ ਕੱਸੀ ਵਾਲਾ। ਕਹਿੰਦੇ ਵੀ 5 ਵਜੇ ਦੀ ਬਜਾਏ 3 ਵਜੇ ਵਿਹਲੇ ਹੋ ਜਾਣਗੇ। ਜਾਣਾ ਕਿੱਥੇ ਆ? ਕੁੰਡਾਂ ਤੇ ਜਾਣਾ ਬਹਿ ਕੇ, ਹਨਾ। ਜੇ ਨਹਿਰ ਵਾਲੇ ਪਾਣੀ ਨਾਲ ਪੂਰਾ ਨਹੀਂ ਹੁੰਦਾ, ਫਰਜ਼ ਕਰ ਲਓ 4 ਕਿਆਰੇ ਰਹਿ ਗਏ ਨਹਿਰ ਵਾਲੇ ਪਾਣੀ ਨਾਲ ਦਿਨੇ, ਰਾਤ ਨੂੰ ਬਿਜਲੀ ਆਊਗੀ ਤਾਂ 4 ਕਿਆਰੇ ਰਮਾਓਗੇ ਨਾ ਤੁਸੀਂ, ਦੁਬਾਰਾ ਥੋੜ੍ਹੀ ਛੱਡੋਗੇ ਸਾਰੇ ਖੇਤ 'ਚ, ਤਾਂ ਬਿਜਲੀ ਘੱਟ ਵਰਤੀ ਜਾਊਗੀ, ਥੱਲੋਂ ਪਾਣੀ ਘੱਟ ਵਰਤੀ।
ਮਾਨ ਸਾਹਿਬ, ਇੱਕ ਜਿਹੜਾ ਫਸਲ ਜਾਂ ਕਿਸਾਨਾਂ ਦੇ ਵਿੱਚ ਜਿਹੜਾ ਬੀਜਾਂ ਨੂੰ ਲੈ ਕੇ ਵੀ ਜਿਵੇਂ ਪੂਸਾ ਦੀ ਵੈਰਾਈਟੀ ਜਿਹੜੀ ਕਿਸਾਨ ਬੀਜ ਰਹੇ ਨੇ, ਪਰ ਸਰਕਾਰ ਸਿਫਾਰਸ਼ਾਂ ਜਿਹੜੀਆਂ ਦੂਸਰੇ ਬੀਜਾਂ ਦੀਆਂ ਕਰ ਰਹੀ ਹੈ।
ਪੂਸਾ ਨਹੀਂ ਖਰੀਦੀ ਜਾਊਗੀ, ਬਿਲਕੁਲ ਨਹੀਂ ਖਰੀਦੀ ਜਾਊਗੀ। ਇਹ ਪਹਿਲਾਂ ਹੀ ਕਹਿ ਚੁੱਕੇ ਹਾਂ ਅਸੀਂ, PR 126, 127, 128, 129 ਜਿਹੜੀ ਮਰਜ਼ੀ ਲਓ, ਜਿਹੜੀਆਂ ਸ਼ਾਰਟ ਟਰਮ ਵੈਰਾਈਟੀਆਂ ਨੇ। ਪੂਸਾ 152 ਦਿਨ ਲੈਂਦੀ ਹੈ, ਪੂਸਾ ਨਹੀਂ ਖਰੀਦਾਂਗੇ। ਜੇ ਕੋਈ ਪੂਸਾ ਬੀਜੂਗਾ ਤਾਂ ਉਹ ਆਪ ਜ਼ਿੰਮੇਵਾਰ ਹੋਊਗਾ, ਅਸੀਂ ਪਹਿਲਾਂ ਕਹਿ ਤਾ।
ਸੀਐਮ ਸਾਹਿਬ,
ਪੰਜਾਬ ਸਰਕਾਰ ਪੰਜਾਬੀਅਤ ਦੀਆਂ ਗੱਲਾਂ ਕਰਦੀ ਹੈ, ਹਰ ਵਾਰ ਉੱਥੇ ਆਪੋਜੀਸ਼ਨ ਐਲੀਗੇਸ਼ਨ ਲਗਾ ਰਹੀ ਹੈ ਕਿ ਜਿਹੜੀ ਲਾਰਜ ਸਕੇਲ ਇੰਡਸਟਰੀ ਹੈ, ਉਹਦੇ ਚੇਅਰਮੈਨ ਪੰਜਾਬ ਤੋਂ ਬਾਹਰ ਦੇ ਨੇ, ਤਾਂ ਮਤਲਬ ਕੀ ਕਹਿਣਾ
ਦੇਖੋ ਜੀ, ਉਹਨਾਂ ਨੂੰ ਤਾਂ ਕੁਝ ਨਾ ਕੁਝ ਕਹਿਣਾ ਹੀ ਹੁੰਦਾ ਹੈ। ਸੁਖਬੀਰ ਬਾਦਲ ਉਹਨੂੰ ਪੁੱਛੋ, ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਸੀ, ਉਹ ਦਿੱਲੀ ਤੋਂ ਲਿਆ ਕੇ ਲਾਇਆ ਸੀ ਇਹਨਾਂ ਨੇ ਵਾਈਸ ਚਾਂਸਲਰ।
ਨਹੀਂ, ਪੰਜਾਬ ਆਮ ਆਦਮੀ ਪਾਰਟੀ ਹਮੇਸ਼ਾ ਗੱਲ ਕਰਦੀ ਹੈ ਵੀ ਪੰਜਾਬੀ।
ਦੇਖੋ, ਨਹੀਂ, ਸਾਡਾ ਪੰਜਾਬੀਅਤ ਹੀ ਅਸੀਂ ਸਾਡੀ ਸਭ ਤੋਂ ਵੱਡੀ ਜਿਹੜੇ ਸਾਡਾ ਮਿਸ਼ਨ ਹੈ ਜੀ। ਕੱਲ੍ਹ ਵੀ 450 ਨੌਕਰੀਆਂ ਦੇ ਕੇ ਆਏ ਤਾਂ ਨੌਕਰੀਆਂ 'ਚ ਵੀ ਕਹਿੰਦੇ ਹਰਿਆਣੇ ਨੂੰ ਦੇ ਦਿੱਤੀਆਂ, ਫਲਾਣੇ ਨੂੰ ਦੇ ਦਿੱਤੀਆਂ। ਪੰਜਾਬੀਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ, ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ। ਔਰ ਅਸੀਂ ਪੰਜਾਬੀ ਵਾਸਤੇ ਟੈਸਟ ਵੀ 50 ਨੰਬਰਾਂ ਦਾ ਕੀਤਾ ਹੋਇਆ, ਲਿਖਤੀ ਪਾਸ ਹੋਣਾ ਚਾਹੀਦਾ, ਲਿਖਤੀ, ਠੀਕ ਹੈ ਨਾ? ਸੋ ਸਕੂਲਾਂ ਨੂੰ ਵੀ ਪੰਜਾਬੀ ਆ ਰਹੇ ਨੇ। ਪਹਿਲਾਂ ਤਾਂ ਐਮਏ ਪੰਜਾਬੀ ਕਰਨ ਵਾਸਤੇ ਕੋਈ ਪੰਜਾਬੀ ਯੂਨੀਵਰਸਿਟੀ 'ਚ ਕਲਾਸ 'ਚ ਐਡਮਿਸ਼ਨ ਨਹੀਂ ਲੈਂਦਾ ਸੀ ਐਮਏ ਪੰਜਾਬੀ ਕਰਨ ਵਾਸਤੇ। ਕੋਈ ਨਹੀਂ, ਮੈਨੂੰ ਜਵਾਬ ਦੇਣਾ। ਸੋ ਇਸ ਕਰਕੇ ਇਹਨਾਂ ਨੇ ਤਾਂ ਕੁਝ ਕਹਿਣਾ ਹੀ ਕਹਿਣਾ। ਇਹ ਤਾਂ ਹੈਲੀਕਾਪਟਰ ਕਹਿੰਦੇ ਨੇ, ਹੈਲੀਕਾਪਟਰ ਸਰਕਾਰ ਦਾ ਜੀ ਉਹ ਨਹੀਂ, ਉਹ ਆਪ ਪ੍ਰਾਈਵੇਟਾਂ 'ਚ ਜਾਂਦੇ ਆ
ਨਹੀਂ, ਕੁਐਸਚਨ ਉਹ ਤਾਂ ਰੇਜ਼ ਕਰਦੀ ਨੇ ਕਿਉਂਕਿ ਆਮ ਆਦਮੀ ਪਾਰਟੀ ਪੰਜਾਬੀਅਤ ਦੀ ਗੱਲਾਂ ਕਰਦੀ ਹੈ ਕਿ
ਤੇ ਕਰਦੇ ਆ ਜੀ। ਅੱਜ ਵੀ ਪੰਜਾਬੀ ਹੈ ਤਾਂ ਮੈਂ ਪੰਜਾਬੀ 'ਚ ਹੀ ਬੋਲ ਰਿਹਾ ਹਾਂ।
ਨਹੀਂ, ਤੇ ਫਿਰ ਉਹ ਕਹਿ ਰਹੇ ਆ ਨਾ ਕਿ ਹਰ ਜਗ੍ਹਾ ਪੰਜਾਬੀ।
ਨਹੀਂ, ਐਦਾਂ ਦੀ ਕੋਈ ਗੱਲ ਨਹੀਂ। ਕਈ ਵਾਰੀ ਸਪੈਸ਼ਲਿਸਟ ਸਾਨੂੰ ਕਿਤੋਂ ਨਾ ਕਿਤੋਂ ਹੋਰ ਵੀ ਲਿਆਉਣੇ ਪੈਂਦੇ ਆ। ਸਪੈਸ਼ਲਿਸਟ ਨੇ ਸਾਡੇ ਪੰਜਾਬ ਦੇ ਬੰਦੇ ਬਹੁਤ ਸਾਰੇ ਹੋਰ ਸਟੇਟਾਂ 'ਚ ਵੀ ਲੱਗੇ ਹੋਏ ਨੇ। ਸੋ ਇਸ ਤਰ੍ਹਾਂ ਥੋੜ੍ਹੀ ਆਪਾਂ ਕੈਨੇਡਾ ਅਮਰੀਕਾ 'ਚ ਸਾਡੇ ਐਮਪੀ ਬਣ ਗਏ ਅਤੇ ਕੈਨੇਡਾ ਅਮਰੀਕਾ 'ਚ ਸਾਡੇ ਮੰਤਰੀ ਬਣ ਗਏ ਚਾਰ, ਅਤੇ ਫਿਰ ਉਹ ਆਪਾਂ ਉੱਥੇ ਵੀ ਕਰਦੀ ਲਾਗੂ ਕਰਦੀ। ਉਹ ਤਾਂ ਕਹਿੰਦੇ, ਹਾਲਾਂਕਿ ਇਹ ਤਾਂ ਆਪਣੇ ਦੇਸ਼ ਤੋਂ ਨੇ, ਉਹ ਆਪ ਆਪਾਂ ਤਾਂ ਇੱਕ ਹੋਰ ਮੁਲਕ 'ਚੋਂ ਜਾ ਕੇ ਉੱਥੇ ਤਰੱਕੀਆਂ ਕੀਤੀਆਂ ਨੇ। ਵਧੀਆ ਗੱਲ ਹੈ ਕਿ ਸਾਡੇ ਬੰਦੇ ਜਿਹੜੇ ਨੇ ਉਹ ਮੇਅਰ ਵੀ ਨੇ, ਪੂਰੀ ਦੁਨੀਆ 'ਚ ਸਾਡੇ ਵੱਡੇ ਵੱਡੇ ਅਹੁਦਿਆਂ 'ਤੇ ਪੰਜਾਬੀ ਬੈਠੇ ਨੇ। ਜੇ ਉਹ ਵੀ ਐਂ ਡਿਸਕ੍ਰਿਮੀਨੇਸ਼ਨ ਕਰਨ ਲੱਗ ਜਾਣ ਵੀ ਨਹੀਂ ਇਹਨਾਂ ਨੂੰ ਨਹੀਂ ਦੇਣਾ ਜਾਂ ਇਹਨਾਂ ਨੂੰ ਕੋਈ ਰੇਸਿਜ਼ਮ ਕਰਨਾ, ਉਹ ਇੱਦਾਂ ਨਹੀਂ ਚੱਲਦਾ
ਮਤਲਬ ਪੰਜਾਬ 'ਚ ਕੈਪੇਬਲ ਚੇਅਰਮੈਨ ਆਪ ਨੂੰ ਨਹੀਂ ਮਿਲਿਆ?
ਸੀਐਮ ਸਾਹਿਬ,
ਹੈ ਜੀ।
ਪੰਜਾਬ 'ਚ ਕੈਪੇਬਲ ਚੇਅਰਮੈਨ ਆਪ ਨੂੰ ਨਹੀਂ ਮਿਲਿਆ?
ਕਹਿੰਦੇ ਪੰਜਾਬ 'ਚ ਨਹੀਂ ਮਿਲਿਆ ਚੇਅਰਮੈਨ, ਕਹਿੰਦੇ ਵੀ
ਬਥੇਰੇ ਹੈਗੇ ਨੇ ਜੀ, ਲਾਏ ਨੇ, ਜਿਹੜੇ ਲਾਏ ਨੇ ਉਹ ਵੀ ਗਿਣ ਲਿਓ।
ਸੀ।
ਸੀਐਮ ਸਾਹਿਬ, ਪੰਜਾਬ ਦੇ ਕਾਫੀ ਐਮਐਲਏ ਦਾ ਇਹ ਕਹਿਣਾ ਵੀ ਅਫਸਰਸ਼ਾਹੀ ਸਾਡੇ ਕੰਮ ਨਹੀਂ ਕਰਦੀ ਔਰ ਸ਼ਿਕਾਇਤ ਪੁਲਿਸ ਸਟੇਸ਼ਨ ਵੀ ਤੱਕ ਪਹੁੰਚ ਗਈ।
ਅੱਛਾ, ਕਿਹੜੇ ਐਮਐਲਏ ਦਾ ਕਹਿਣਾ ਹੈ?
ਸਰ, ਹਮ ਨਾ ਕੋਈ ਨਹੀਂ, ਕਾਫੀ ਐਮਐਲਏ ਨੇ ਕਹਿਣਾ ਜੀ ਯਾਰ।
ਨਹੀਂ, ਨਾ ਲਓ, ਇਹ 'ਚ ਕਿਹੜੀ ਗੱਲ, ਪਬਲਿਕ ਦੇ ਜੋ ਜਿੱਤੇ ਹੋਏ ਨੇ ਉਹ।
ਸਰ, ਸਾਡੇ ਕੋਲ ਤਾਂ ਇਨਪੁਟ ਆਉਂਦੀ ਹੈ ਜੀ, ਨਾ ਕੋਈ ਨਹੀਂ।
ਕੋਈ ਇੱਦਾਂ ਦਾ ਨਹੀਂ, ਗਲਤ ਕੰਮ ਕਿਸੇ ਦਾ ਨਹੀਂ ਹੋਣਾ, ਸਹੀ ਕੰਮ ਕਿਸੇ ਦਾ ਰਹਿਣਾ ਨਹੀਂ।
ਅੱਛਾ ਜੀ।
ਕੋਈ ਅਫਸਰਸ਼ਾਹੀ ਇੱਦਾਂ ਦੀ ਨਹੀਂ। ਵਿਜੀਲੈਂਸ ਦਾ ਚੀਫ ਸਸਪੈਂਡ ਕੀਤਾ, ਵਿਜੀਲੈਂਸ ਦਾ ਚੀਫ ਪਹਿਲਾਂ ਕਦੇ ਹੱਥ ਪਾਉਂਦਾ ਸੀ ਕੋਈ? ਠੀਕ ਹੈ ਨਾ? ਅਸੀਂ ਕੋਈ ਤਹਿਸੀਲਦਾਰ ਕਿੱਥੇ ਨੇ ਜਿਹੜੇ ਕਹਿੰਦੇ ਸੀ ਰਿਸ਼ਵਤ ਬਿਨਾਂ ਦੀ ਕਲਮ ਛੋੜ ਹੜਤਾਲ ਕਰਾਂਗੇ, ਫਲਾਣਾ ਕਰਾਂਗੇ, ਕਿੱਥੇ ਨੇ? ਭ੍ਰਿਸ਼ਟਾਚਾਰ ਵਾਸਤੇ, ਕਰਪਸ਼ਨ ਵਾਸਤੇ ਸਾਡਾ ਜ਼ੀਰੋ ਟੋਲਰੈਂਸ ਹੈ ਔਰ ਰਹੂਗਾ। ਆਉਣ ਵਾਲੇ ਦਿਨਾਂ 'ਚ ਤਹਿਸੀਲਾਂ ਨਾਲ ਸੰਬੰਧਿਤ ਹੋਰ ਵੀ ਰੈਵੋਲੂਸ਼ਨਰੀ ਫੈਸਲੇ ਆਉਣਗੇ।
ਸੀਐਮ ਸਾਹਿਬ, ਲਾਸਟ ਸਵਾਲ ਸਰ, ਸੀਵਰੇਜ ਦੀ ਗੱਲ ਕੀਤੀ ਸੀ ਆਪਾਂ ਪਹਿਲਾਂ ਵੀ, ਮੈਂ ਚੈੱਕ ਕੀਤਾ ਜੀ, ਪੰਜਾਬ 'ਚ 700 ਮਸ਼ੀਨਾਂ ਆਈਆਂ ਸੀਗੀਆਂ, 150 ਮਸ਼ੀਨਾਂ ਹਜੇ ਵੀ ਪਟਿਆਲੇ ਖੜੀਆਂ ਨੇ, ਛੋਟੀਆਂ ਤੇ ਵੱਡੀਆਂ, ਵਰਕਿੰਗ 'ਚ ਨਹੀਂ ਹੈਗੀਆਂ। ਕਈ ਕਈ ਥਾਂ ਤੇ 700 ਦੇ ਵਿੱਚੋਂ ਸਿਰਫ 50 ਮਸ਼ੀਨਾਂ ਪੰਜਾਬ 'ਚ ਚੱਲਦੀਆਂ ਨੇ, ਬਾਕੀ ਸਰ ਖੜੀਆਂ ਨੇ ਸਾਰੇ, ਚੱਲ ਨਹੀਂ ਰਹੀਆਂ।
ਨਹੀਂ ਨਹੀਂ ਨਹੀਂ, ਦੇਖੋ ਸੀਵਰੇਜ ਪਹਿਲਾਂ ਤਾਂ ਜਿਹੜਾ ਸੀਵਰੇਜ ਇਹਨਾਂ ਨੇ ਪਾਇਆ ਸੀਗਾ ਉਹਨੂੰ ਅਪਡੇਟ ਕਰਨਾ ਪਊਗਾ। ਸਾਰੇ ਸੀਵਰੇਜ ਚੋਕ ਹੋ ਗਏ, ਜਿੱਥੇ 12 ਇੰਚੀ ਪਾਈਪ ਪਾਉਣਾ ਸੀ 9 ਇੰਚੀ ਪਾਇਆ ਇਹਨਾਂ ਨੇ।
ਨਹੀਂ ਸਰ, ਮਸ਼ੀਨਾਂ ਚਾਲੂ ਨਹੀਂ ਕੀਤੀਆਂ ਆਪਾਂ ਸਰ।
ਨਹੀਂ ਨਹੀਂ, ਮਸ਼ੀਨਾਂ ਚੱਲਣਗੀਆਂ ਵੀ। ਹੁਣੇ ਪਿੱਛੇ ਜੇ ਸੰਗਰੂਰ ਹੀ ਤਾਂ ਆਏ ਸੀਗੇ, ਰਣਵੀਰ ਕਾਲਜ ਸੰਗਰੂਰ 'ਚ, ਉਦੋਂ ਤੁਹਾਨੂੰ ਤਾਂ
ਉਸ ਤੋਂ ਬਾਅਦ ਸਰ 150 ਮਸ਼ੀਨ ਪਟਿਆਲੇ ਖੜੀ ਹੈ, 4 ਮਹੀਨੇ ਦੀ ਚੱਲ ਨਹੀਂ ਰਹੀ, ਕਹਿੰਦੇ ਨਹੀਂ ਹੈਗੇ ਸਾਡੇ ਕੋਲੇ।
ਨਹੀਂ, ਉਹ ਵੀ ਕਰਾਂਗੇ।
ਹਾਂ,
ਦੇਖੋ, ਸਿਸਟਮ 75 ਸਾਲ ਤੋਂ ਉਲਝਿਆ ਹੋਇਆ ਤਾਣਾ ਵੀਰੇ, ਸਾਰਾ ਕੁਝ ਜਰਾ ਹੁਣ 3 ਮਹੀਨੇ 38 ਮਹੀਨੇ ਹੋਏ ਸਾਨੂੰ ਅਜੇ। 38 ਮਹੀਨਿਆਂ 'ਚ ਜਿੰਨੇ ਕੰਮ ਹੋ ਗਏ ਉਹ ਵੀ ਪੋਜ਼ੀਟਿਵਿਟੀ ਹੈ। ਤੁਸੀਂ ਇਹ ਦੇਖੋ ਨਾ ਕਿ ਕਿੰਨੇ ਕੰਮ ਹੋ ਵੀ ਗਏ। ਮੈਂ ਕਦੋਂ ਕਹਿੰਦਾ ਕਿ ਸਾਰੇ ਕੰਮ ਹੋ ਗਏ ਜਾਂ ਸਾਰੇ ਸਕੂਲ ਠੀਕ ਹੋ ਗਏ? ਮੈਂ ਕਹਿੰਦਾ ਅਸੀਂ ਸ਼ੁਰੂ ਤਾਂ ਕੀਤਾ ਨਾ। ਨਸ਼ਿਆਂ ਵਿਰੁੱਧ ਪਹਿਲਾਂ ਕਦੇ ਕਿਸੇ ਨੇ ਇੱਦਾਂ ਦਾ ਮੁਹਿੰਮ ਛੇੜੀ ਸੀ? ਕੋਈ ਪੰਗਾ ਲੈਂਦਾ ਸੀ ਇਹਨਾਂ ਨਾਲ?
ਸਰ, ਮੇਨ ਬੰਦਿਆਂ ਦੀ ਹੈ ਜੀ ਸਰ, ਬਾਕੀ ਦਾ ਕੰਮ ਪੂਰਾ ਹੋ ਗਿਆ।
ਰੱਖਾਂਗੇ ਜੀ, ਬੰਦੇ ਹੀ ਰੱਖਾਂਗੇ।
ਹਾਂ,
ਸਕੂਲਾਂ 'ਚ ਮਾਸਟਰ ਹੋਣਗੇ ਤਾਂ ਹੀ ਸਕੂਲ ਚੱਲਣਗੇ, ਜੇ ਡਾਕਟਰ ਹੋਣਗੇ ਤਾਂ ਹਸਪਤਾਲ ਚੱਲਣਗੇ।
ਠੀਕ ਹੈ।
ਹਰ ਰੋਜ਼ ਰੱਖੀ ਜਾਂਦੇ ਹਾਂ। 54,154 ਬੱਚਿਆਂ ਨੂੰ ਨੌਕਰੀ ਦੇ ਚੁੱਕੇ ਹਾਂ ਕੱਲ੍ਹ ਵਾਲੇ ਪਾ ਕੇ, ਜਿਹੜੇ ਕੱਲ੍ਹ ਦਿੱਤੇ ਨੇ। ਸੋ ਪਹਿਲਾਂ PILਾਂ ਪਈਆਂ ਹੋਈਆਂ, ਕੋਰਟਾਂ 'ਚ ਕੇਸ ਚੱਲਦੇ ਨੇ। ਅਸੀਂ ਪਹਿਲਾਂ ਉਹ ਕਲੀਅਰ ਕਰਦੇ ਹਾਂ ਕਿ ਕੋਈ ਕਿਸੇ ਨੂੰ ਇਹ ਨਾ ਹੋਵੇ ਪ੍ਰੋਬਲਮ ਕਿ ਉਹ ਨੌਕਰੀ 'ਤੇ ਜਾਣ ਦੀ ਬਜਾਏ ਉਹਨੂੰ ਕੋਰਟਾਂ 'ਚ ਜਾਣਾ ਪਵੇ। ਸੋ ਕਲੀਅਰ ਕਰਕੇ।
ਯੁੱਧ ਨਸ਼ਿਆਂ ਵਿਰੁੱਧ ਜੀ, ਚੌਲੀਆਂ ਪਿੰਡ ਭਵਾਨੀਗੜ੍ਹ ਦੇ ਨੇੜੇ ਪਿੰਡ ਹੈ ਜੀ, ਸਭ ਤੋਂ ਵੱਧ ਪਰਚੇ ਹੋਏ ਆ ਉਸ ਪਿੰਡ ਦੇ ਵਿੱਚ। ਪਰ ਅਜੇ ਵੀ ਜਿਹੜਾ ਪੀਲਾ ਪੰਜਾ ਜਿਵੇਂ ਚੱਲਦਾ ਹੈ ਨਜਾਇਜ਼ ਜਾਂ ਉੱਤੇ ਕਮਾਈ ਕੀਤੀ ਹੋਈ ਹੈ, ਉਸ ਤੇ ਕੋਈ ਐਕਸ਼ਨ ਨਹੀਂ ਹੋਇਆ।
ਭਾਈ, ਸਾਰਿਆਂ ਦੀ ਵਾਰੀ ਆਊਗੀ, ਟਾਈਮ ਨਾਲ ਆਊਗੀ। NDPS ਜਿਹੜਾ ਉਹ 'ਚ ਕੋਰਟ 'ਚੋਂ ਪਰਮਿਸ਼ਨ ਲੈਣੀ ਪੈਂਦੀ ਹੈ। ਕਈ ਵੱਡੇ ਬੰਦੇ ਨੇ, ਵੱਡੀਆਂ ਮੱਛੀਆਂ, ਉਹਨਾਂ ਨੇ ਹਾਈ ਕੋਰਟ 'ਚ ਸਟੇ ਲੈ ਰੱਖੀ ਹੈ। ਅਸੀਂ ਸੁਪਰੀਮ ਕੋਰਟ ਗਏ ਹੋਏ ਹਾਂ, ਠੀਕ ਹੈ ਨਾ, ਕਿ ਸਾਨੂੰ ਜੀ ਇਹਨਾਂ ਦੇ ਘਰ ਜਿਹੜੇ ਨੇ ਜਾਂ ਨਜਾਇਜ਼ ਨੇ, ਉਹਨਾਂ ਨੂੰ ਢਾਉਣ ਦੀ ਇਜਾਜ਼ਤ ਦਿੱਤੀ ਜਾਵੇ। ਜਿੱਦੇ ਮਿਲ ਗਈ, ਅਸੀਂ ਘੰਟਾ ਨਹੀਂ ਲਾਉਂਦੇ ਜੀ, ਪੀਲਾ ਪੰਜਾ ਤਿਆਰ ਹੈ। ਸੋ ਕੋਈ ਵੀ ਨਹੀਂ ਬਚੂਗਾ ਇਸ ਮਾਮਲੇ 'ਚ। ਨਾ ਸਾਡਾ ਕਿਸੇ ਨਾਲ ਕਮਿਸ਼ਨ ਹੈ, ਨਾ ਸਾਡਾ ਕਿਸੇ ਨਾਲ ਹਿੱਸਾ ਹੈ। ਚਾਹੇ ਕੋਈ ਪੋਲੀਟੀਕਲ ਪਾਵਰਫੁੱਲ ਹੈ, ਚਾਹੇ ਕੋਈ ਅਫਸਰ ਹੈ, ਚਾਹੇ ਕੋਈ ਵਟਐਵਰ, ਜੋ ਵੀ ਉਹਦਾ ਰੁਤਬਾ ਹੈ, ਜਿਹਨੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ 'ਚ ਧੱਕਿਆ ਜਾਂ ਪੰਜਾਬ ਦੇ ਘਰਾਂ 'ਚ ਸੱਥਰ ਵਿਛਾਏ ਨੇ, ਉਹ ਆਪ ਤਿੰਨ ਮੰਜ਼ਿਲਾ ਕੋਠੀਆਂ 'ਚ ਦੀਪਮਾਲਾ ਨਹੀਂ ਲਾ ਸਕਦਾ।
ਹਾਂ ਸਾਹਿਬ, ਪਾਕਿਸਤਾਨ ਹਰਿਮੰਦਰ ਸਾਹਿਬ ਦੇ ਉੱਪਰ ਹਮਲਾ ਕਰਨਾ ਚਾਹੁੰਦਾ ਸੀ, ਫੌਜ ਨੇ ਦਾਅਵਾ ਕੀਤਾ, ਪਰ ਲੇਕਿਨ ਦੂਜੇ ਪਾਸੇ ਹਰਿਮੰਦਰ ਸਾਹਿਬ
ਫੌਜ ਨੇ ਨਹੀਂ ਦਾਅਵਾ ਕੀਤਾ। ਫੌਜ ਨੇ ਤਾਂ ਕਿਹਾ ਕਿ,
ਫੌਜ ਨੇ ਕਿਹਾ ਕਿ ਸਾਨੂੰ ਪਤਾ ਇਨਪੁਟ ਸੀ ਕਿ ਇਹਦੇ ਤੇ ਹਮਲਾ ਹੋਊ ਤਾਂ
ਪਰ ਉਹ ਤਾਂ ਇਹ ਵੀ ਕਹਿੰਦੇ ਸੀ ਨਾ ਕਿ ਇਹ ਅਸਲ 'ਚ ਭਾਜਪਾ ਦੀ ਜਿਹੜੀ ਟਰੋਲ ਆਰਮੀ ਹੈ ਨਾ, ਇਹ ਉਹਨਾਂ ਨੇ ਕੀਤਾ। ਜਥੇਦਾਰ ਸਾਹਿਬ ਨੇ ਕਹਿਤਾ, ਜਿਹੜੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ, ਆਪਣਾ ਹੈੱਡ ਗ੍ਰੰਥੀ ਸਾਹਿਬ ਜਿਹੜੇ ਪੁਰਾਣੇ ਜਥੇਦਾਰ ਸੀ, ਵੀ ਸੱਚ ਤਾਂ ਕੋਈ ਇੱਦਾਂ ਦੀ ਗੱਲ ਨਹੀਂ ਹੋਈ ਵੀ ਕਿ ਕੋਈ ਇੱਥੇ ਦਰਬਾਰ ਸਾਹਿਬ 'ਚ ਕੋਈ ਅਸੀਂ ਆਪਣੇ ਉੱਪਰ ਕਿਤੇ ਉੱਚੀ ਥਾਂ 'ਤੇ ਅਸੀਂ ਕੋਈ ਐਂਟੀ ਮਿਜ਼ਾਈਲ ਜਾਂ ਕੋਈ ਹੋਰ ਇਕਵਿਪਮੈਂਟ ਤਾਇਨਾਤ ਕਰਨੇ ਨੇ। ਇਹ ਹੁਣ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਨੇ। ਭਾਜਪਾ ਦੀ ਜਿਹੜੀ ਟਰੋਲ ਆਰਮੀ ਹੈ ਨਾ, ਉਹ ਤਾਂ ਕਿਸੇ ਨੂੰ ਵੀ ਗਾਲਾਂ, ਸੁਪਰੀਮ ਕੋਰਟ ਨੂੰ ਗਾਲਾਂ ਕੱਢ ਜਾਂਦੇ। ਉਹ ਤਾਂ ਸੁਪਰੀਮ ਕੋਰਟ ਨੂੰ ਉਹ ਤਾਂ ਐਂ ਕਹਿੰਦੇ ਨੇ, ਕਹਿੰਦੇ ਫੌਜ ਨਤਮਸਤਕ ਹੈ ਮੋਦੀ ਜੀ ਦੇ ਪੈਰਾਂ 'ਚ, ਉਹਨਾਂ ਦਾ ਕੀ ਕਰੀਏ, ਠੀਕ ਹੈ ਨਾ।
ਫੌਜ ਦੇ ਕਹਿਣੇ ਤੇ ਆਈ ਸੀ ਸਰ ਇਹ।
ਸੋ ਇਹ ਮਤਲਬ ਇਹਨਾਂ ਦੇ ਆਪਦੀ ਪੋਲੀਟਿਕਸ ਹੈ, ਰਾਜਨੀਤੀ ਹੈ, ਪਰ ਪੰਜਾਬ ਜਿਹੜਾ ਫਰੰਟ 'ਤੇ ਲੜਦਾ। ਪੰਜਾਬ ਨੂੰ ਜੇ ਲੋੜ ਪਈ ਜਦੋਂ ਪੰਜਾਬ ਦੀ, ਪੰਜਾਬ ਹੀ ਖੜ੍ਹਾ ਸੀ ਸਾਹਮਣੇ, ਠੀਕ ਹੈ ਨਾ। ਪੰਜਾਬ ਆਜ਼ਾਦੀ ਲੈਣ ਵਾਸਤੇ ਵੀ ਅਤੇ ਆਜ਼ਾਦੀ ਨੂੰ ਬਚਾਉਣ ਵਾਸਤੇ ਵੀ ਪੰਜਾਬ ਹਮੇਸ਼ਾ ਫਰੰਟ 'ਤੇ।
ਲੁਧਿਆਣਾ ਸਰ, ਡੀਸੀ ਦਫ਼ਤਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ।
ਸਰ, ਜਿਹੜਾ ਬੀਬੀਐਮਬੀ
ਲੁਧਿਆਣੇ ਡੀਸੀ ਦਫ਼ਤਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ।
ਹੈ ਚੱਲਦਾ ਕੁਛ ਨਹੀਂ।
ਠੀਕ ਹੈ।